ਨੌਕਰੀ ਦਿਓ ਤੇ ਨਸ਼ਾ ਨਹੀਂ ਨਹੀਂ ਇਹਦੇ ਪਿੱਛੇ ਬੜਾ ਵੱਡਾ ਮਕਸਦ ਹੈ ਔਰ ਮੈਂ ਵਧਾਈ ਇਸ ਕਰਕੇ ਦਿੱਤੀ ਹੈ ਗੇਰੀ ਸ਼ੁਰੂਆਤ ਯੂਥ ਕਾਂਗਰਸ ਵੈਸੇ ਤਾਂ ਤਿੰਨਾਂ ਸਾਲਾਂ ਦੀ ਇਸ ਮੁੱਦੇ ਤੇ ਲੜਾਈ ਲੜ ਰਹੀ ਹੈ ਔਰ ਮੈਂ ਤੇ ਬਾਜਵਾ ਸਾਹਿਬ ਨੇ ਮਗਰਲੇ ਸਾਲਾਂ ਚ ਕਈ ਈ ਪਤਾ ਨਹੀਂ ਹੁੰਦਾ ਕਿਹ ਲੀਡਰਾਂ ਨੂੰ ਪੰਜਾਬ ਦੇ ਹਰ ਜ਼ਿਲ੍ਹੇ ਨਸ਼ੇ ਦੇ ਖਿਲਾਫ ਅਸੀਂ ਧਰਨੇ ਦੇਖਦੇ-ਦੇਖੇ ਜਿੱਥੇ ਸਾਰੇ ਲੀਡਰ ਆਏ ਔਰ ਪਟਿਆਲੇ ਚ ਵੀ ਉਹ ਤਰਨਾ ਹੋਇਆ ਸੀ ਅੱਜ ਨਸ਼ੇ ਨੇ ਪੰਜਾਬ ਦੇ ਵਿੱਚ ਅੰਤ ਮਕਾ ਦਿੱਤਾ ਹੈ ਤੁਹਾਨੂੰ ਅੰਕੜੇ ਨਹੀਂ ਹੈ ਜਿਹੜੇ ਅਸਲ ਦੇ ਵਿੱਚ ਮੈਂ মিডিਆ ਨੂੰ ਦੱਸਣਾ ਛੁਣ ਹੈ ਜਿਹੜੇ ਗਿਣਤੀ ਅੰਕੜੇ ਹੁੰਦੇ ਆ ਉਹਰੇ ਮੁਤਾਬਕ 40 ਮੌਤਾ ਹਰ ਮਹੀਨੇ ਪੰਜਾਬ ਦੇ ਵਿੱਚ ਨੌਜਵਾਨਾਂ ਦੀਆਂ ਓਵਰਡੋਜ਼ ਨਾਲ ਹੋ ਰਹੀਆਂ ਜਿਹੀ ਗਿਣਤੀ ਮਹਿਕਮਾ ਕਰਦਾ ਹੈ ਲੇਕਿਨ ਜਿਹੜੇ ਗਿਣਤੀ 'ਚ ਨਹੀਂ ਆਉਂਦੇ ਔਰ ਸ਼ਰਮ ਦੇ ਨਾਲ ਮਾਪਿਓ ਦੱਸਦੇ ਨਹੀਂ ਕਿ ਮੇਰਾ ਪੁੱਤਰ ਨਸ਼ੇ ਦੇ ਨਾਲ ਮੌਤ ਹੋਈ ਹੈ ਇਹ ਅੰਕੜਾ ਆ ਕੇ ਰੋਹ ਗਿਣ ਲਿਆ ਜਾਵੇ ਤਾਂ ਇਹਦੀ ਤਦਾਦ 100 ਤੋਂ ਉੱਪਰ ਮਹੀਨੇ ਦੀਆਂ ਮੌਤਾਂ ਪੰਜਾਬ ਦੇ ਅੰਦਰ ਓਵਰਡੋਜ਼ ਨਾਲ ਹੋ ਰਹੀਆਂ ਨੇ ਸਰਕਾਰਾਂ ਆਈਆਂ ਪਹਿਲਾਂ ਵੀ ਇਹੜਾ ਜਿਹੜੀ ਸ਼ੁਰੂਆਤ ਹੈ ਉਹ ਅਕਾਲੀ ਦਲ ਦੇ ਸਮੇਂ ਹੋਈ ਨਸ਼ੇ ਦੇ ਵੱਡੇ ਵੱਡੇ ਤਸਕਰ ਪੰਜਾਬ ਦੀਆਂ ਕਹਾਣੀਆਂ ਬਣਨ ਲੱਗ ਪੀਆਂ ਪੰਜਾਬ ਤੇ ਫਿਲਮਾਂ ਬਣਨ ਲੱਗ ਪੀਆਂ ਕਿ ਪੰਜਾਬ ਦੇ ਅੰਦਰ ਨਸ਼ਾ ਹੈ ਔਰ ਅਕਾਲੀ ਦਲ ਤੋਂ ਇਹ ਸ਼ੁਰੂ ਹੋਇਆ ਸਾਡੀ ਸਰਕਾਰ ਵੀ ਰਹੀ ਲੇਕਿਨ ਮੈਨੂੰ ਇਹ ਗੱਲ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਹੈ ਕਿ ਸਾਡੀ ਸਰਕਾਰ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਲੇਕਿਨ ਤੁਹਾਡੇ ਸ਼ਹਿਰ ਦਾ ਹੀ ਪੰਜਾਬ ਦਾ ਮੁੱਖ ਮੰਤਰੀ ਸੀ ਜਾਂ ਜਿਨ੍ਹਾਂ ਨੇ ਗੁਟਕਾ ਫੜ ਕੇ ਸੋਹ ਚੱਕੀ ਸੀ ਲੇਕਿਨ ਅਸੀਂ ਵੀ ਆਪਣੇ ਵਾਅਦੇ ਦੇ ਮੁਤਾਬਕ ਖਰੇ ਨਹੀਂ ਉਤਰ ਸਕੇ ਔਰ ਫਿਰ ਬਦਲਾਵ ਦੀ ਸਰਕਾਰ ਆਈ ਭਗਵੰਤ ਮਾਨ ਸਾਹਿਬ ਆਏ ਮੈਨੂੰ ਯਾਦ ਹੈ केजरीवाल सब कहंदे सी एक महीने के अंदर अंदर पंजाब से नशा खत्म कर देंगे लेकिन आज पंजाब दे अंदर नशा खत्म नहीं होया आज पंजाब दे नौजवानानू खत्म करंदा काम कीता आज तो ठीक एक वरा पहला मुख्यमंत्री भगवंत मान ने नशे दे खिलाफ एक अरदास कराई सी स्कूला दे बच्चां नु लेके गोल्डन टेंपल दे विच गुनाह ते गुनाह ਹਰੋਰ ਦਾਸ ਉੱਥੇ ਕਰਾਈ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਤੇ ਅੱਜ ਤੱਕ ਓਰੇ ਤੇ ਕੋਈ ਕੰਮ ਨਹੀਂ ਕੀਤਾ ਮੇਰੇ ਸਤਕਾਰਯੋਗ ਭਰਾਓ ਮਾਵਾਂ ਮਰ ਰਹੀਆਂ ਨੇ ਮੇਰੀਆਂ ਪੈਣਾ ਦੇ ਨੌਜਵਾਨ ਕੁੜੀਆਂ ਦੇ ਸੁਹਾਗ ਉੱਝੜ ਰਹੇ ਨੇ ਪਿਓ ਵੇਲਕ ਵੇਲਕ ਕੇ ਪੰਜਾਬ ਦੇ ਰੋ ਰਹੇ ਨੇ ਤੇ ਆਪ ਦੇ ਮੁੰਡਿਆਂ ਨੂੰ ਸ਼ਮਸ਼ਾਨ ਘਾਟ ਦੇ ਵੱਲ ਰੋਜ਼ਾਨਾ ਪਿਓ ਅਰਥੀ ਦੇ ਕੇ ਕੰਦਾ ਦੇ ਕੇ ਮੋਢਾ ਦੇ ਕੇ ਆਦੇ ਪੁੱਤਰ ਨੂੰ ਸ਼ਮਸ਼ਾਨ ਘਾੜ ਛੜਦਾ ਜਾ ਰਿਹਾ ਹੈ ਲੇਕਿਨ ਪੰਜਾਬ ਦੀ ਸਰਕਾਰ ਤੇ ਕਿਸੇ ਗੱਲ ਦੀ ਜੂਣੀ ਸਰਕਾਰ ਨਹੀਂ ਭਗਵਾਨ ਸਿੰਘ ਮਾਨ ਨੇ ਹੁਣ ਦੁਬਾਰਾ ਇੱਕ ਮਹਮ ਸ਼ੁਰੂ ਕੀਤੀ ਹੈ ਪੰਜਾਬ ਦੇ ਲੋਗਾਂ ਨੂੰ ਬੇਫਕੂ ਬੜੋਂ ਦੀ ਖਤਰ ਆਹਰ ਲਹਰ ਲ ਕਰਦੇ ਫਿਰ ਰਹੇ ਨੇ ਪੁਲਸ ਵਾਲੇ ਉਹੀ ਪੁਲਿਸ ਜਿਨ੍ਹਾਂ ਦੀ ਆੜ ਦੇ ਵਿੱਚ ਪੰਜਾਬ ਦੇ ਅੰਦਰ ਨਸ਼ਾ ਵੇਚਿਆ ਜਾ ਰਿਹਾ ਹੈ ਅੱਜ ਉਹ ਲੋਕਾਂ ਦੇ ਘਰਾਂ ਚ ਜਾ ਕੇ ਛੋਟੇ-ਛੋਟੇ ਘਰ ਜੇ ਕੋਈ ਕਿਸੇ ਦਾ ਪੰਜ ਮਰਲੇ ਵਾਲੇ ਦਾ ਉਹਨੂੰ ਟਾਰ ਰਹੇ ਨੇ ਮੈਂ ਉਹਨਾਂ ਨੂੰ ਇਹ ਨਹੀਂ ਕਹਿ ਰਿਹਾ ਕਿ ਨਸ਼ਾ ਵੇਚਣ ਵਾਲੇ ਦਾ ਘਰ ਨਾ ਤਾਹੋ ਲੇਕਿਨ ਵੱਡੇ ਮਗਰਮਚ ਜਿਨ੍ਹਾਂ ਦੀ ਗੱਲ ਬਾਜਵਾ ਸਾਹਮਣੇ ਕੀਤੀ ਹੈ ਅਗਰ ਉਹਨਾਂ ਦੀਆਂ ਕੋਠੀਆਂ ਤੇ ਮੈਂ ਨਹੀਂ ਤਾਹੂੰਗੇ ਤੇ ਪੰਜਾਬ ਦੇ ਵਿੱਚ ਨਸ਼ਾ ਖਤਮ ਨਹੀਂ ਹੋਏਗਾ ਤੁਸੀਂ ਪੰਜਾਬ ਦੇ ਲੋਗਿਆਂ ਨੂੰ ਬੇਫਕੂ ਬਣਾਣਾ ਬੰਦ ਕਰੋ ਔਰ ਇਹ ਇਹ ਕੋਈ ਐ ਨਹੀਂ ਹੈ ਬੰਦਾ ਕਹਿ ਦਿੰਦਾ ਨਸ਼ਾ ਬੜਾ ਹੈ ਇਹ ਬੜੀ ਗੰਭੀਰ ਵਿਚਾਰਨ ਵਾਲੀ ਗੱਲ ਹੈ ਕੱਲ ਨੂੰ ਸਰਕਾਰ ਕਾਂਗਰਸ ਪਾਰਟੀ ਦੀ ਵੀ ਆਉਣੀ ਹੈ ਬਾਜਵਾ ਸਾਹਿਬ ਤੁਸੀਂ ਲੋਗਿਆਂ ਨੇ ਸਰਕਾਰ ਚੁਲਾਉਣੀ ਹੈ ਇਹਦੇ ਤੇ ਕਾਂਗਰਸ ਪਾਰਟੀ ਨੂੰ ਇੱਕ ਰੋਡ ਮੈਪ ਤਿਆਰ ਕਰਨਾ ਪਏਗਾ ਪੰਜਾਬ ਚੋਂ ਨਸ਼ਾ ਬੰਦ ਕੀ ਫੇਰ ਕਰਨਾ ਹੈ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਣਾ ਪਏਗਾ ਔਰ ਰੋਜ਼ਗਾਰ ਰਸਤੇ ਸਾਨੂੰ ਸਾਧਨ ਬਣਾਉਣੇ ਪੈਣਗੇ ਅੱਜ ਪੰਜਾਬ ਦੇ ਸਿਰ ਪੌਣੇ 4 ਲੱਖ ਕਰੋੜ ਦਾ ਕਰਜ਼ਾ ਹੈ ਜਾਨੀ ਕਿ ਇਹ 5 ਲੱਖ ਕਰੋੜ ਰੁਪਏ ਦਾ ਜਦੋਂ ਕਰਜ਼ਾ ਹੋ ਜਾਏਗਾ ਉਦੋਂ ਉਦੋਂ ਕਿਸੇ ਰੋਡ ਦੀ ਮਰਮਤ ਕਰਨੀ 50 ਸਾਲਾਂ ਚ ਮੁਸ਼ਕਿਲ ਹੋ ਜਾਏਗੀ ਜਿੰਨੀ ਆਮਦਨ ਹੋਇਆ ਕਰੇਗੀ ਸਰਕਾਰ ਨੂੰ ਉਹਨਾਂ ਅਸੀਂ ਵਿਆਜ ਤੇ ਉਹਰਾ ਤਨਖਾਹਾਂ ਦੇ ਵਿੱਚ ਵੰਡ ਦਿਆ ਕਰਾਂਗੇ ਪੰਜਾਬ ਦਾ ਕੀ ਬਣੇਗਾ ਇਹ ਹਜੇ ਤੱਕ ਦਿਖਦਾ ਨਹੀਂ ਕਿ ਆਉਣ ਵਾਲੇ ਸਮੇਂ ਚ ਪੰਜਾਬ ਦਾ ਕੀ ਬਣੇਗਾ ਇਹੀ ਭਗਵੰਤਮਾਨ ਜਿਹੜਾ ਕਿਆ ਕਰਦਾ ਸੀਗਾ ਕਿ ਅੰਗਰੇਜ਼ ਆਇਆ ਕਰਨਗੇ ਤੇ ਨੌਕਰੀ ਕਰਿਆ ਕਰਨਗੇ ਮੈਨੂੰ ਲੱਗਦਾ ਅੰਗਰੇਜ਼ ਨੇ ਤਾਂ ਕੀ ਆਉਣਾ ਸੀ अस्सी हजार नौजवान हर साल मगर मगरले तीन साल की तक ढाई नू मगरले के चला गया है एरा कारण पंजाब दे नौजवान को ले नौकरी नहीं है पंजाब दे नौजवान को ले रास्ता नहीं है पंजाब दा किसान भुखा मर रहा है ਇਸ ਕਰਕੇ ਆਪਦੇ ਬੱਚਿਆਂ ਨੂੰ 40-40 ਲੱਖ ਰੁਪਇਆ ਲਾ ਕੇ ਔਰ ਕਿਲਾ-ਕਿਲਾ ਵੇਚ ਕੇ ਉਹ ਬਾਹਰ ਭੇਜਦੇ ਆ ਇਹ ਅੱਜ ਮੇਰੇ ਪੰਜਾਬ ਦੇ ਹਾਲਾਤ ਹਨ ਇਹ ਇਹ ਬੜਾ ਗੰਭੀਰ ਵਿਸ਼ਾ ਹੈ ਇਹ ਬੜਾ ਗੰਭੀਰ ਮੁੱਦਾ ਇਹਦੀ ਲੜਾਈ ਸਾਨੂੰ ਸਾਰਿਆਂ ਨੂੰ ਲੜ ਰਲ ਕੇ ਲੜਨੀ ਪੈਗੀ ਜੇ ਪੰਜਾਬ ਖਾਲੀ ਹੋ ਗਿਆ ਕਿਸ ਪ੍ਰਕਾਰ ਪੰਜਾਬ ਦੇ ਨਾਲ ਸਾਜ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਦਾ ਕਿਸਾਨ ਮਾਰਦੇ ਹੋ ਪੰਜਾਬ ਦੀ ਹੋਦ ਖਤਮ ਕਰਨ ਦੀ ਸਾਜ਼ਿਸ਼ ਹੈ ਡੂੰਗੀ ਤੇ ਗਹਿਰੀ ਸਾਜ਼ਿਸ਼ ਹੈ ਪੰਜਾਬ ਦਾ ਕਿਸਾਨ ਇੰਨੀ ਮੰਦਾ ਜਿਹੜਾ ਇੱਕ ਪਾਗਲ ਹੈ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ 81 ਸਵਾ ਲੱਖ ਸੇ ਇੱਕ ਲੜਾਉ ਇੱਕ ਸਰਦਾਰ 15-15 ਬੰਦਿਆਂ ਤੇ ਭਾਰੀ ਪੈ ਜਾਂਦਾ ਜਦੋਂ ਕਾਰਗਿਲ ਤੇ ਖੜ ਕੇ ਲੜਾਈ ਲੜਦਾ ਹੈ ਇਸ ਕਰਕੇ ਪੂਰੇ ਦੇਸ਼ ਦੇ ਅੰਦਰ ਬੀਜਪੀ ਨੇ ਗੋਡਿਆਂ ਪਰਨੇ ਕਰ ਲਏ ਸਾਰੇ ਲੋਕ ਬੀਜਪੀ ਨੇ ਈਨ ਮਣਾ ਲਈ ਲੇਕਿਨ ਪੰਜਾਬ ਦਾ ਕਿਸਾਨ ਸਰਦਾਰ ਪੰਜਾਬ ਦਾ Hindu pra ਇੰਡਸਟਰੀ ਵਾਲਾ ਅੱਜ ਬੀਜਪੀ ਦੇ ਸਾਹਮਣੇ ਝੁਕਿਆ ਨਹੀਂ ਇਹ ਜਿਹੜੇ ਕਾਲੇ ਕਾਨੂੰਨ ਆਏ ਸੀ ਇਹ ਇਹ ਸਿੱਖਾਂ ਨੂੰ ਮਾਰਨ ਦੀ ਸਾਜ਼ਿਸ਼ ਹੈ ਜੇ ਆਰਥਿਕ ਤੁਸੀਂ ਕਮਜ਼ੋਰ ਹੋ ਜਾਓਗੇ ਜੇ ਪੈਸੇ ਚ ਕਮਜ਼ੋਰ ਹੋ ਜਾਓਗੇ ਫੇਰ ਤੁਸੀਂ ਦਿਹਾੜੀ ਕਰੋਗੇ ਪਰ ਅਗਰ ਜਦੋਂ ਬੰਦਾ ਭੁੱਖਾ ਮਰਦਾ ਹੈ ਫੇਰ ਸਰਕਾਰਾਂ ਦੀ ਈਨ ਮੰਨ ਲੈਂਦਾ ਹੈ ਇਹ ਸਾਜ਼ਿਸ਼ ਤੇ ਤਹਿਤ ਕਾਨੂੰਨ ਬਣਾਏ ਗਏ ਅੱਜ ਕਿਸਾਨਾਂ ਨੂੰ ਜਿਹੜਾ ਫੜਿਆ ਜਾ ਰਿਹਾ ਹੈ ਭਗਵਾਨ ਤੁਮਾਨ ਫੜ ਕੇ ਅੰਦਰ ਦੇ ਰਿਹਾ ਹੈ ਉਹੀ ਕਿਸਾਨ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ ਅੱਜ ਉਹਨਾਂ ਨੂੰ ਫੜੋ ਫੜਾਈ ਕਰ ਰਹੇ ਹੈ ਕੀਰੇ ਕਹਿੰਦੇ ਦੇਸ਼ ਦੇ ਗ੍ਰਹਿ ਮੰਤਰੀ ਅਮਿਛਾ ਦੇ ਕਹਿੰਦੇ ਪੰਜਾਬ ਦੇ ਕਿਸਾਨਾਂ ਨੂੰ ਬੇਇਜਤ ਕੀਤਾ ਜਾ ਰਿਹਾ ਹੈ ਮੈਂ ਇਹ ਨਹੀਂ ਕਹਿ ਰਿਹਾ ਕਿ ਮੁੱਖ ਮੰਤਰੀ ਕਿਸਾਨਾਂ ਦੇ ਸਾਰੇ ਮਸਲੇ ਹੱਲ ਕਰ ਸਕਦਾ ਹੈ ਲੇਕਿਨ ਹਾਂ ਮੁੱਖ ਮੰਤਰੀ ਹਰ ਕਿਸਾਨ ਦੀ ਗੱਲ ਸੁਣਣ ਵਿੱਚ ਉਹਨੂੰ ਸੁਣਨੀ ਪਵੇਗੀ ਪੰਜਾਬ ਦਾ ਮੁੱਖ ਮੰਤਰੀ ਹੈ ਪੰਜਾਬ ਦੀਆਂ ਕਿਸਾਨ ਦੀਆਂ ਜਥੇਬੰਦੀਆਂ ਤੇਰੇ ਨਾਲ ਬੈਠ ਕੇ ਗੱਲ ਕਰਨੀਆਂ ਚਾਹੁੰਦੇ ਆਂ ਔਰ ਮੀਟਿੰਗ ਤੋਂ ਛੱਡ ਕੇ ਫਰਮਾਨ جاری ਹੁੰਦਾ ਕਿ ਕਿਸਾਨ ਯੂਨੀਅਨ ਦੇ ਮੁਖੀਆਂ ਤੇ ਆਗੂਆਂ ਨੂੰ ਫੜ ਲਓ ਅੰਦਰ ਦੇ ਦਿਓ ਇਸ ਤਰ੍ਹਾਂ ਦਾ ਵਤੀਰਾ ਭਗਵੰਤ ਮਾਨ ਸਾਹਿਬ ਪੰਜਾਬ ਦੇ ਲੋਕ برداشت ਨਹੀਂ ਕਰਨਗੇ ਲੋਕਾਂ ਨੇ ਦੱਸਤਾ ਕਿ 7 ਸੀਟਾਂ ਕਾਂਗਰਸ ਪਾਰਟੀ ਨੂੰ ਜਿਤਾਈਆਂ ਔਰ ਇਹ ਸਨੇਹਾ ਸੀਗਾ ਅੱਜ ਦਿੱਲੀ ਦੇ ਵਿੱਚ ਜਿਸ ਪ੍ਰਕਾਰ ਤੁਹਾਡੀ ਲੀਡਰਸ਼ਿਪ ਵੇ ਤੁਹਾਡੀ ਸਰਕਾਰ ਦਾ ਹਾਲਾਤ ਬਣੇ ਨੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਡਰਾਮੇਬਾਜ਼ ਸਰਕਾਰ ਹੈ ਇਹ ਕਹਿੰਦੇ ਕੁਝ ਨਹੀਂ ਕਰਦੇ ਕੁਝ ਨਹੀਂ ਇਸ ਕਰਕੇ ਤੁਹਾਡੀ ਸਾਰੀ ਲੀਡਰਸ਼ਿਪ ਦਿੱਲੀ ਦੀ ਅੱਜ ਚੋਣ ਹਾਰ ਚੁੱਕੀ ਹੈ ਹੁਣ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮਾਫ ਨਹੀਂ ਕਰਨਾ ਮੇਰੀ ਬੇਨਤੀ ਹੈ ਸਤਕਾਰਯੋਗ ਭਰਾਓ ਅੱਜ ਪੰਜਾਬ ਨੂੰ ਪਤਾ ਨਹੀਂ ਨਜ਼ਰ ਲੱਗ ਗਈ ਹੈ ਪੰਜਾਬ ਦਾ ਕੋਈ ਸਿਸਟਮ ਦੇਖ ਲੋ ਚਾਹੇ ਲਾਅ ਐਂਡ ਆਰਡਰ ਦੀ ਗੱਲ ਕਰ ਲੋ ਚਾਹੇ ਹੈਲਥ ਦੀ ਗੱਲ ਕਰ ਲੋ ਚਾਹੇ ਕਿਸਾਨੀ ਦੀ ਗੱਲ ਕਰ ਲੋ ਚਾਹੇ ਜਵਾਨੀ ਦੀ ਗੱਲ ਕਰ ਲੋ ਚਾਹੇ ਮਜ਼ਦੂਰਾਂ ਦੀ ਗੱਲ ਕਰ ਲੋ ਚਾਹੇ ਨੌਕਰੀ ਪੇਛੇ ਵਾਲਿਆਂ ਦੀ ਗੱਲ ਕਰ ਲੋ ਅੱਜ ਪੰਜਾਬ ਦਾ ਹਰ ਪਛਿੰਦਾ ਸੜਕਾਂ ਤੇ ਹੈ ਮੇਰੇ ਸਤਕਾਰਯੋਗ ਭਰਾਓ ਕਿਉਂਕਿ ਵੱਡੇ ਵੱਡੇ ਵਾਅਦੇ ਕਿਥੇ ਸਨ ਆ ਮਹਿਲਾਵਾਂ ਨੂੰ ਕਿਆ ਸੀ 1000 ਰੁਪਇਆ ਅਸੀਂ ਦੇਾਂਗੇ ਤੁਹਾਨੂੰ ਔਰ 2500 ਦਾ ਵਾਅਦਾ ਕਰ ਲਿਆ ਦਿੱਲੀ ਚ ਜਾ ਕੇ 2100 ਰੁਪਏ ਦਾ ਔਰ ਦਿੱਲੀ ਵਾਲਿਆਂ ਨੂੰ ਪਤਾ ਲੱਗ ਗਿਆ ਕਿ 3 ਸਾਲ ਹੋ ਗਏ ਪੰਜਾਬ ਚ ਆਪਣਾ ਵਾਅਦਾ ਪੂਰਾ ਨਹੀਂ ਕੀਤਾ ਇਹ ਇਸ ਕਰਕੇ ਸਰਕਾਰ ਨੂੰ ਉੱਥੋਂ ਚਾਦਿਆ ਕੀਤਾ ਔਰ ਸਤਕਾਰਯੋਗ ਪ੍ਰਾਹੋ ਜਿਸ ਪ੍ਰਕਾਰ ਦੀਆਂ ਹਰਕਤਾਂ ਸਰਕਾਰ ਦੀਆਂ ਤੇ ਮੁੱਖ ਮੰਤਰੀ ਦੀਆਂ ਇਸ ਤਰ੍ਹਾਂ ਅੱਜ ਤੋਂ ਪਹਿਲਾਂ ਮੇਰੇ 46 ਸਾਲਾਂ ਦੇ ਜੀਵਨ ਦੇ ਵਿੱਚ ਮੈਂ ਐਸੀਆਂ ਹਰਕਤਾਂ ਸਰਕਾਰ ਦੀਆਂ ਜਾਂ ਮੁੱਖ ਮੰਤਰੀ ਦੀਆਂ ਕਦੇ ਨਹੀਂ ਦੇਖੀਆਂ ਸੋ ਤਕੜੇ ਹੋ ਜੋ ਕਾਇਮ ਹੋ ਜੋ ਇਹ ਘਰ-ਘਰ ਸਾਨੂੰ ਜਾਨ ਦੀ ਲੋੜ ਹੈ ਹਰ ਪੰਜਾਬੀ ਦਾ ਫਰਜ਼ ਬੰਦਾ ਹੈ ਹਰ ਵਿਅਕਤੀ ਦਾ ਫਰਜ਼ ਬੰਦਾ ਹੈ ਜਿਹੜਾ ਇਸ ਧਰਤੀ ਦੀ ਕਮਾਈ ਖਾਂਦਾ ਹੈ ਜਿਹੜਾ ਪੰਜਾਬ ਦੀ ਧਰਤੀ ਤੇ ਪੈਦਾ ਹੋਇਆ ਉਹਦਾ ਫਰਜ਼ ਬੰਦਾ ਹੈ ਉਹਦਾ ਉਰਾ ਕਰਤੱਬਿਆ ਬੰਦਾ ਕਿ ਉਹ ਤਕੜਾ ਹੋ ਕੇ ਇਹ ਜ਼ੁਲਮ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਤੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਕੇ ਅਸੀਂ ਕੋਈ ਨਾ ਕੋਈ ਆਪਣਾ ਫਰਜ਼ ਨਿਭਾਉਂਦੇ ਹੋਏ ਪੰਜਾਬ 'ਚੋਂ ਨਸ਼ਾ ਜਿਹੜਾ ਬੰਦ ਕਰਾਉਣ ਦੀ ਇਹ ਕੋਸ਼ਿਸ਼ ਕਰਨੀ ਹੈ ਸੋ ਮੈਂ ਆਸ ਕਰਦਾ ਹਾਂ ਕਿ ਆਪਾਂ ਸਾਰੇ ਲੋਕ ਰਲ ਮਿਲ ਕੇ ਤਕੜੇ ਹੋ ਕੇ ਇਹ ਬੁਰਾਈਆਂ ਦੇ ਖਿਲਾਫ युथ कांग्रेस ਸਾਡਾ ਨੌਜਵਾਨ ਸਾਥੀ ਮੇਰਾ ਭਰਾ ਜਿਹਰੇ ਤੇ ਬੜਾ ਮੈਨੂੰ ਗਰਵ ਹੈ ਔਰ ਫਖਰ ਹੈ ਕਿ ਇਹ ਨੌਜਵਾਨ ਸਾਥੀ ਬੇਸ਼ੱਕ ਇੱਕ ਰਾਜਨੀਤੀ ਕਰੇ ਪੈਦਾ ਹੋਇਆ ਹੈ ਲੇਕਿਨ ਇਸ ਵਿਅਕਤੀ ਦੇ ਵਿੱਚ ਉਹ ਸਾਰੇ ਗੁਣ ਜਿਹੜਾ ਇੱਕ ਸੰਘਰਸ਼ੀ ਨੌਜਵਾਨ ਚ ਗੁਣ ਹੁੰਦੇ ਆ ਉਹ ਸਾਰੇ ਦੇ ਸਾਰੇ ਗੁਣ ਇਸ ਸਾਡੇ ਸਾਥੀ ਦੇ ਵਿੱਚ ਹਨ ਔਰ ਮੈਂ ਆਸ ਕਰਾਂਗਾ ਕਿ ਇਹ अज की पटियाला ने चुकी है एनु कोने कोने तक पंजाब के महल्ले महल तक गलिया तक टाणिया तक पहुंचा का काम आने वाले समय कांग्रेस करेगी और मैं अज इस मंच तो यह भी कहना चाहना है ਜੇ ਸਪੰਕਾਰ ਆ ਕਾਲੀ ਦੇ ਹਾਲਾਤ ਨੇ ਆਸੁਖਬੀਰ ਸਿੰਘ ਬਾਦਲ ਹਰਾਨੇ ਇਹਨਾਂ ਦਾ ਵੀ ਇਸੇ ਤਰ੍ਹਾਂ ਨਾਸ਼ ਹੋਣਾ ਐ ਇਸੇ ਝਾੜੂ ਵਾਲਿਆਂ ਦਾ ਜੋ ਕੰਮ ਕੀਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਪਰ ਅਠਾਂ ਵਰਿਆਂ ਬਾਅਦ ਪੇਸ਼ ਹੋ ਕੇ ਗੁਨਾਹ ਕਬੂਲ ਕੇ ਔਰ ਫੇਰਾਜਾ ਕਾਲ ਤੱਕ ਦੇ ਜਥੇਦਾਰਾਂ ਨੂੰ ਲਹੋਂ ਦਾ ਕੰਮ ਕੀਤਾ ਹੁਣ ਤਾਂ ਆਦਰਨੀਆ ਮਜੀਠੀਆ ਸਾਹਿਬ ਉਹਨਾਂ ਨੇ ਵੀ ਬਿਆਨ ਦਿੱਤਾ ਜਾਣ ਬੁਝ ਕੇ ਇਹ ਵੀ ਇੱਕ ਚਾਲ ਹੈ ਕਿ ਜਿਹੜੇ ਪੰਛਤ ਕੋ ਲੰਬੇ ਹੋਣਗੇ ਜਿਹੜੇ ਸੁਖਬੀਰ ਬਾਦਲ ਕੋ ਲੰਬੇ ਹੋਣਗੇ ਉਹਨਾਂ ਨੂੰ ਮਜੀਠੀਆ ਸੰਭਾਲ ਲਏਗਾ ਗਿਆਨੀ ਹਰਪ੍ਰੀਤ ਸਿੰਘ ਜਦੋਂ ਲਾਇਆ ਗਿਆ ਇਸੇ ਤਰ੍ਹਾਂ ਹੀ ਫਰਮਾਨ ਆਇਆ ਲੇਕਿਨ ਮਜੀਠੀਆ ਸਾਹਿਬ ਨਹੀਂ ਬੋਲੇ ਉਹਰੇ ਪਿੱਛੇ ਵੀ ਕਈ ਕਾਰਨ ਹਨ ਇਹ ਤਾਂ ਹੈ ਸਾਡੀਆਂ ਸਾਰੀਆਂ ਗੁਰ ਮਰਿਆਦਾ ਸਾਡੇ ਉਸ ਅਕਾਲ ਪਤਿ ਸਾਹਿਬ ਦੀ ਪਰੰਪਰਾਵਾਂ ਨੂੰ ਇੱਕ ਸਵਾਲੀਆ ਚਿੰਨ ਲਾਇਆ ਹੈ ਸਿੱਕੇ ਟੰਗਿਆ ਹੈ ਹਰ ਸਿੱਖ ਦਾ ਫਰਜ ਬੰਦਾ ਹੈ ਆਓ ਉੱਠ ਖੜੇ ਹੋ ਕੇ ਅਸੀਂ ਇਹਨਾਂ ਦੇ ਲੀਡਰਸ਼ਿਪ ਹਨ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਨਾਂ ਮੈਂਬਰਾਂ ਨੂੰ ਜਿਹੜਾ ਸਵਾਲ ਕਰੀਏ कि ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਸੁਣਾਈ ਗਈ ਸੀ ਆਕਾਲ ਤਖਤ ਸਾਹਿਬ ਤੇ ਉਹਨੇ ਸਿਰ ਝੁਕ ਕੇ ਜੋ ਫਰਮਾਨ ਸੀਗਾ ਆਕਾਲ ਤਖਤ ਸਾਹਿਬ ਦਾ ਉਹਨੂੰ ਮੰਨਿਆ ਤੇ ਸਜ਼ਾ ਨੂੰ ਕਬੂਲ ਕੀਤਾ ਔਰ ਅੱਜ ਕੱਲ ਦੇ ਅਹਲਕਾਰ ਜਿਨ੍ਹਾਂ ਨੇ ਸਜ਼ਾ ਸੁਣੀ ਤੇ ਗੁਨਾਹ ਕਬੂਲ ਕੀਤਾ ਤੇ ਉਸ ਤੋਂ ਬਾਅਦ ਸਜ਼ਾ ਸੁਣਾਉਣ ਵਾਲਿਆਂ ਨੂੰ ਤੁਸੀਂ ਉਸ ਗੱਡੀ ਤੋਂ ਲਾਂਬੇ ਕਰਨ ਦਾ ਆਦੀ ਆਦੇ ਜੋਰ ਤੇ ਜਿਹੜਾ ਤੁਸੀਂ ਕੰਮ ਕੀਤਾ ਹੈ ਪੰਜਾਬ ਦੇ ਸਿੱਖ ਤੇ ਪੰਜਾਬ ਦੇ ਲੋਕ ਬੇਸ਼ੱਕ ਅਸੀਂ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋਈਏ ਲੇਕਿਨ ਜਿੱਥੇ ਪੰਜਾਬ ਦੀ ਗੱਲ ਹੋਏਗੀ ਜਿੱਥੇ ਸਿੱਖੀ ਦੀ ਗੱਲ ਹੋਏਗੀ ਉਥੇ ਅਸੀਂ ਸਾਰੇ ਡੱਟ ਕੇ ਅਸੀਂ ਸਨਮਾਨ ਤੇ ਸਿੱਖਾ ਦੀ ਗੱਲ ਕਰਾਂਗੇ ਨਾ ਕੇਵਲ ਸਿੱਖਾਂ ਦੀ ਚਾਹੇ ਕਿਸੇ ਵਰਗ ਦਾ ਵੀ ਸਾਥੀ ਹੋਵੇ ਅਸੀਂ ਓਰੀ ਗੱਲ ਸੁਣ ਕੇ ਓਰੀ ਲੜਾਈ ਲੜਨ ਦਾ ਪ੍ਰਯਾਸ ਕਰਾਂਗੇ ਮੈਂ ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਤੁਸੀਂ ਕਾਫੀ ਧੇਰ ਦੇ ਇੱਥੇ ਬੈਠੇ ਹੋ ਗਰਮੀ ਵੀ ਸੀਗੀ ਔਰ ਤੁਸੀਂ ਬੜਾ ਸਾਥ ਦਿੱਤਾ ਹੈ ਅੱਜ ਕੰਮ ਦੀ ਰੁੱਤ ਦੇ ਵਿੱਚ ਤੁਸੀਂ ਅੱਜ ਵਤੀਰਾ ਕੱਟ ਕੇ ਆਏ ਹੋ ਬ੍ਰਹਮਿੰਦਰ ਜੀ ਦੀ ਜਿਹੜੀ ਕੀਤੀ ਮਿਹਨਤ ਹੈ ਔਰ ਬੋਹਿਤ ਮਿੰਦਰਾਜੀ ਦਾ ਜਿਹੜਾ ਪਿਆਰ ਹੈ ਆ ਸਾਨੂੰ ਵੇਖਣ ਨੂੰ ਮਿਲਿਆ ਇਹਦੇ ਵਿੱਚ ਬਾਜਵਾ ਸਾਹਿਬ ਕਿਸੇ ਵਿਅਕਤੀ ਦਾ ਯੋਗਦਾਨ ਨਹੀਂ ਹੈ ਇਹ ਕੇਵਲ ਤੇ ਕੇਵਲ ਇਸ ਨੌਜਵਾਨ ਸਾਥੀ ਦਾ ਯੋਗਦਾਨ ਹੈ ਸਾਡੇ ਸਪਰਾ ਦਾ ਔਰ ਮੈਂ ਦੁਬਾਰਾ ਫੇਰ ਵਾਰ-ਵਾਰ ਨਾ ਕਹਿੰਦੇ ਹੋਏ ਮੈਨੂੰ ਮੋਹਿਤ ਤੇ ਪੂਰਾ ਭਰੋਸਾ ਤੇ ਯਕੀਨ ਹੈ ਅਸੀਂ ਯੂਥ ਕਾਂਗਰਸ ਮਹਿਲਾ ਕਾਂਗਰਸ ਐਨਐਸਯੂਆਈ ਔਰ ਪੰਜਾਬ ਪ੍ਰਦੇਸ਼ ਕਾਂਗਰਸ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਰਲ ਕੇ ਸਾਰੇ ਜਾਣੇ ਪੰਜਾਬ ਦੀ ਲੜਾਈ ਲੜਾਂਗੇ ਔਰ ਬਾਜਵਾ ਸਾਹਿਬ ਬੈਠੇ ਬਾਜਵਾ ਸਾਹਿਬ ਤੁਸੀਂ ਸੀਨੀਅਰੋਂ ਇੱਕ ਕੰਬੀਨੇਸ਼ਨ ਬਣਾਉਣਾ ਹੈ 117 ਸੀਟਾਂ ਪੰਜਾਬ ਦੀਆਂ ਲੇਕਿਨ ਮੇਰੀ ਬੇਨਤੀ ਹੈ ਤੁਹਾਨੂੰ ਵੀ ਆਪਾਂ ਦੋਵਾਂ ਨੇ ਲੀਡਰਸ਼ਿਪ ਨਾਲ ਤੇ ਸਾਰਿਆਂ ਦੀ ਰਾਏ ਦੇ ਨਾਲ ਮੈਂ ਇਹ ਚਾਹਣਾ ਹੈ ਕੀ ਪੰਜਾਬ ਦੇ ਵਿੱਚ ਇਹ ਸਵਾਰੀ ਘਟੋ ਘਟ ਨੌਜਵਾਨ ਮੁੰਡੇ ਤੇ ਕੁੜੀਆਂ ਨੂੰ 60 ਤੋਂ 70 ਸਿੱਕਾ ਅਸੀਂ ਦੇਈਏ ਤਾਂ ਜੋ ਨਵਾਂ ਪੰਜਾਬ ਨਵੀਂ ਸੋਚ ਤੇ ਨਵਾਂ ਬਦਲਾ ਤੇ ਪੰਜਾਬ ਦੀ ਤਰਜਮਾਨੀ ਕਰੀਏ ਤੇ ਪੰਜਾਬ ਦੀ ਗਵਾਹੀ ਕਰੀਏ ਔਰ ਕਈ ਆਰੀ ਆ ਪੱਤਰਕਾਰ ਬੈਠੇ ਐ ਇਹ ਇੱਥੇ ਰਾਜ ਪੁੱਛ ਲਿਆ ਫਲਾਣਾ ਨਹੀਂ ਆਇਆ ਬਈ ਕਈ ਵਾਰੀ ਕਿਸੇ ਨੂੰ ਕੰਮ ਵੀ ਹੁੰਦਾ ਹੈ ਕਾਂਗਰਸ ਪਾਰਟੀ ਇੱਕ ਮੁਠ ਹੈ ਕਈ ਵਾਰੀ ਕੋਈ ਕਹਿੰਦਾ ਕੋਈ ਫਲਾਨੀ ਚੀਜ਼ ਦਾ ਦਾਵੇਦਾਰ ਹੈ ਰਾਜਾ ਵੜਿੰਗ 46 ਸਾਲਾਂ ਦੀ ਉਮਰ ਚ ਬਣ ਗਿਆ ਪ੍ਰਧਾਨ ਤੇ ਚਾਰ ਇਲੈਕਸ਼ਨ ਮੈਂ ਜਿੱਤ ਗਿਆ 6 ਲੜ ਲਿਆ ਰਾਹੁਲ ਗਾਂਧੀ ਨੇ ਤੇ ਖਰਗੇ ਸਾਹਮਣੇ ਬਹੁਤ ਕੁਝ ਦਿੱਤਾ ਜ਼ਿੰਦਗੀ ਚ ਮੇਰੀ ਇੱਛਾ ਅਖੀਰਲੀ ਸਾਡੀ ਕੀ ਹੈ ਮਰ ਮੋਹਿਤ ਮਿੰਦਰਾ ਚਾਹੇ ਸਾਨੂੰ ਕੁਝ ਨਾ ਮਿਲੇ ਮੈਨੂੰ ਇਹ ਲੱਗਦਾ ਕਿ ਜਿਹੜਾ ਤੁਹਾਡੇ ਨਾਲ ੱੱਕਾ ਤੇ ਜ਼ਾਫੀਆਂ ਹੋਈਆਂ ਚਾਹੇ ਸਰਪੰਚੀਆਂ ਚ ਚਾਹੇ ਮਿਊਨਿਸਪਲ ਕਾਉਂਸਲ ਦੇ ਇਲੈਕਸ਼ਨਾਂ 'ਚ ਜਿਹੜੇ ਅਫਸਰਾਂ ਨੇ ਤੁਹਾਡੇ ਨਾਲ ੱੱਕਾ ਕੀਤਾ ਹੈ ਲੀਡਰਾਂ ਨੇ ਇੱਥੋਂ ਦੇ ਝਾੜੂ ਵਾਲੇ ਲੀਡਰਾਂ ਨੇ ਮੇਰੀਆਂ ਮਾਵਾਂ ਭੈਣਾਂ ਦੇ ਕੱਪੜੇ 파ੜੇ ਕੱਪੜੇ ਫੇ ਫਾਇਲਾ ਖੋਖੋ ਕੇ ਭੱਜੇ ਹੈ ਮੇਰੀ ਇੱਛਾ ਬਾਜਵਾ ਸਾਹਿਬ ਕਿ ਜਦੋਂ ਪੰਜਾਬ ਦੀ ਸਰਕਾਰ ਬਣ ਰਹੀ ਹੋਵੇ 2027 ਤੇ ਅਸੀਂ ਥੱਲੇ ਬਾਟ ਕੇ ਵੇਖ ਰਹੀਏ ਹੋਈਏ ਫਿਰ ਰਾਹੁਲ ગાંધી ਬੈਠਾ ਨਾਲ ਸਾਡਾ ਲੀਡਰ ਸਾਡਾ ਮੋਢਾ ਥੱਪਤ ਪਾਏ ਕਿ ਸਰਕਾਰ ਬਣਾਉਣ ਦੇ ਵਿੱਚ ਯੂਥ ਕਾਂਗਰਸ ਮਹਿਲਾ ਕਾਂਗਰਸ ਐਨਐਸਵਾਈਤੇ ਤੁਸੀਂ ਲੋਕਾਂ ਨੇ ਮੋਢਲਾ ਰੋਲਾ ਦਾ ਕੀਤਾ ਸਾਨੂੰ ਕਿਸੇ ਅਹੁਦੇ ਦੀ ਲੋੜ ਨਹੀਂ ਤੁਸੀਂ ਸਰਕਾਰਾਂ ਚਲਾਉਣੀਆਂ ਪਰ ਮੇਰੀ ਬੇਨਤੀ ਹੈ ਕਿ ਵਰਕਰ ਦਾ ਮਾਨ ਤੇ ਸਨਮਾਨ ਜਿਹਦਾ ਪੁਕਾਰ ਜਿਹਨੂੰ ਮਹਾਰਾਜਾ ਆ ਜਿਹੜਾ ਮਹਾਰਾਜਾ ਸੀਗਾ ਜਿਨੇ ਰੋਲੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ 5 ਸਾਲ ਇਸ ਮਿੱਟੀ ਚ ਰੋਲ ਕੇ ਰੱਖਤਾ ਜਦੋਂ ਸਰਕਾਰ ਬਣੇ ਇਹਨਾਂ ਦੀ ਚੜ੍ਹਦੀ ਕਲਾ ਹੋਵੇ ਕਾਰ ਬਣਾ ਕੇ ਦਿਓ ਜੋ ਕਾਂਗਰਸ ਦਾ ਸਰਪੰਚ ਜਾਵੇ ਤੇ ਕਾਂਗਰਸ ਦਾ ਮਿਊਨਿਸਪਲ ਦਾ ਕੌਂਸਲਰ ਜਾਵੇ ਤੇ ਪੰਚਾਇਤ ਮੈਂਬਰ ਜਾਵੇ ਤੇ ਐਸਐਸਪੀ ਖੜਾ ਹੋ ਕੇ ਆਵੇ ਤੇ ਚਾਹ ਪੀ ਆਵੇ ਬੇਸ਼ੱਕ ਕੰਮ ਕਰੇਗਾ ਕਰੇ ਲੇਕਿਨ ਵਰਕਰ ਦਾ ਸਨਮਾਨ ਤੁਹਾਡੇ ਤੋਂ ਅਸੀਂ ਲੋਕਾਂ ਦੀ ਉਮੀਦ ਹੈ ਕਰਾਉਣਾ ਸੋ ਦੁਬਾਰਾ ਫੇਰ ਦੁਬਾਰਾ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੋਹਿਜੀ ਧੰਨਵਾਦ ਕਿ ਤੁਸੀਂ ਸਾਨੂੰ ਇੱਥੇ ਸਾਰਿਆਂ ਨੂੰ ਸੱਦ ਕੇ ਪਟਿਆਲੇ ਦੇ ਔਰ ਆਸ-ਪਾਸੇ ਦੇ ਨੌਜਵਾਨਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਉਹ ਕਿਸੇ ਨੇ ਕਿਹਾ ਲਿਖਿਆ ਚੜਦੇ ਸੂਰਜ ਢਲਦੇ ਵੇਖੇ ਬੁੱਝਦੇ ਦੀਵੇ ਬਲਦੇ ਵੇਖੇ जिन्हों का ना रब ते कोई वेखे तेरी रहमत दे सदका बंदे पानी उत्ते उल्ते वेखे कहते दाल ना नल्दी भगवंत मान हो दाल ना गलती मैं ता पत्थर भी गलते वेखे मैं ता पत्थर भी गलते वेखे थोड़ा तो सारे का बहुत बहुत धनबाद Dona